ਹਾਂਜੀ, ਟਰੱਕ ਕੰਡੇ ਤੇ ਲਾਇਆ ਆਪਾਂ, ਉੱਥੋਂ ਵੇਟ ਕਰੀਦਾ, ਖਾਲੀ ਗੱਡੀ ਦਾ ਵੇਟ ਹੁੰਦਾ ਪਹਿਲਾਂ ਤੇ ਉਸ ਤੋਂ ਬਾਅਦ ਚੋਂ ਫਿਰ ਲੋਡ ਹੁੰਦੀ ਆ। ਤੇ ਹੁਣ ਆਪਾਂ ਲਾਉਣੀ ਆ ਰੱਬੇ ਤੇ ਗੱਡੀ ਤੇ ਕਰਾਉਨੇ ਲੋਡ ਆ ਜਾਓ। ਸਹੀ ਆ, ਤੇ ਦੇਖਦੇ ਫਿਰ ਕਿੱਦਾਂ ਹੁੰਦੀ ਆ ਹਨਾ। ਤੇ ਲੋਡ ਕਰਵਾ ਕੇ ਤੇ ਉਹ ਆਪਣਾ। ਹਾਂਜੀ ਹਾਂਜੀ, ਤੇ welcome ਜੀ। ਤੇ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਵਧੀਆ ਕਾਇਮ। ਤੇ ਆਪਾਂ ਹੈਗੇ ਆ ਜੱਦੇ ਹੀ, ਤੇ ਟਰੱਕ ਇੱਥੇ ਖਾਲੀ ਕੀਤਾ ਸੀਗਾ ਤੁਹਾਨੂੰ ਪਤਾ, ਤੇ ਬੈਕ ਲੋਡ ਆਪਾਂ ਨੂੰ ਮਿਲ ਗਿਆ ਸੀਗਾ। ਤੇ ਆਪਾਂ ਇੱਥੇ ਟੈਟਰਾ ਪੈਕ ਆ, ਹੁਣ ਇੱਥੋਂ ਲੋਡ ਕਰਾਂਗੇ ਕਰਕੇ ਤੇ ਫਿਰ ਚੱਲਾਂਗੇ Dubai ਨੂੰ। ਤੇ ਜੋਤ ਦੀ ਰਾਹ 'ਚ ਗੱਡੀ ਖਰਾਬ ਹੋਈ ਆ ਤੇ ਜੋਤ ਨੂੰ ਸ਼ਾਇਦ ਮਿਲਦੇ ਆ ਚੱਲ ਕੇ, ਮਿਲਦੇ ਫਿਰ ਬਾਅਦ 'ਚ ਤੁਹਾਨੂੰ, ਕਰਾ ਲਈਏ ਲੋਡ ਗੱਡੀ। ਓਕੇ। ਹਾਂਜੀ, ਤੇ ਲੋਡ ਹੋ ਗਿਆ ਆਪਣਾ, ਸਹੀ ਆ। ਤੇ ਲੋਡ ਤੇ ਬੰਦ ਹੁਣ ਕਰਕੇ ਤੇ ਫਿਰ ਚੱਲਦੇ ਆ ਕੰਡੇ ਤੇ, ਕਰਾਉਣੇ ਆ ਵੇਟ, ਇਹਦਾ ਵੇਟ ਥੋੜਾ ਕਰਕੇ ਤੇ ਫਿਰ ਮੈਂ ਤੇ ਪੇਪਰ ਫਿਰ ਆਪਾਂ ਚੱਲਦੇ ਆ ਤੇ ਦੇਖਦੇ ਆ ਸਾਰਾ ਕੁਛ। ਤੇ ਚਲੋ ਠੀਕ ਆ, ਆਜੋ ਫਿਰ। Okay, bye bye. ਜੋਤ ਦੀ ਗੱਡੀ ਕਰ ਲਈ ਆਪਾਂ ਟੋ ਬਾਰ ਤੇ ਚੱਲਦੇ ਲੈ ਕੇ, ਹੁਣ ਦੇਖਦੇ ਆ ਕਿੱਥੋਂ ਕੁ ਤੱਕ ਜਾਂਦੇ ਆ। ਸੰਗਲ ਪਾਇਆ, ਦੇਖਦੇ ਆ ਟੁੱਟਦਾ ਜਾਂ ਚੱਲਦਾ, ਕੱਢਦਾ ਕਾਢ। ਤੇ ਆ ਜਾਓ ਫਿਰ ਦੇਖਦੇ ਆ ਕਿੱਦਾਂ ਹੁੰਦੀ ਆ ਹਨਾ।
ਬਣ ਗਈ, ਬਣ ਗਈ ਗੱਲ। ਸੰਗਲ ਟੁੱਟ ਗਿਆ ਸਾਡਾ। ਮੈਂ ਤੈਨੂੰ ਪਹਿਲਾਂ ਕਿਹਾ ਸੀਗਾ। ਇਹਨੇ ਪਾਇਆ ਨਟ ਪਤਲਾ, ਇਹ ਨਟ ਪਾਇਆ ਪਤਲਾ, ਸੰਗਲ ਤਾਂ ਸਾਡਾ ਮੋਟਾ ਹੀ ਆ, ਪਰ ਬਾਕੀ ਦੇਖਦੇ ਹੁਣ ਕਰਕੇ ਦੁਬਾਰਾ ਤੋਂ ਫੇਰ ਜਾ ਕੇ। ਮੈਂ ਯਾਰ ਤੈਨੂੰ ਪਹਿਲਾਂ ਕਿਹਾ ਸੀ। ਹੈ ਓਏ, ਮੈਂ ਉਹ ਨਟ ਮਾੜਾ ਆ, ਨਟ ਦੋਹਰਾ ਹੋ ਗਿਆ। ਇਹ ਆਉਣਾ ਨਹੀਂ, ਮੋਟਾ ਨਟ ਇਹ।
ਸੰਗਲ ਲਿਆ ਦੂਜਾ ਕਿਤੇ ਆ।
ਉਹਨਾਂ ਖਾਣਾ ਉਹਦੇ ਨਾਲ ਦੋ ਕੁੱਟੀਆਂ ਹੈਗੀਆਂ ਮੇਰੇ ਕੋਲ। ਤੇ ਗੱਡੀ ਹੋ ਗਈ ਜੋਤ ਦੀ ਟੋਹ ਬਾਰ, ਗੱਡੀ ਕਰ ਲਈ ਆ ਟੋਹ ਬਾਰ ਭਰਾ ਦੀ। ਤੇ ਬਾਕੀ ਦੇਖਦੇ ਆ ਹੁਣ। ਪਰੇ ਨੂੰ ਕਰ ਲਾ ਮਾੜਾ ਜਿਹਾ। ਗਧੇ ਆ ਇਹ, ਗਧੇ ਗਧੇ ਦੱਸਦੀ ਨੇ ਗੱਡੀ ਟੋਹ ਬਾਰ ਕੀਤੀ ਇਹਨਾਂ ਨੇ।
ਚਲੋ ਠੀਕ ਆ, ਫਿਰ ਚੱਲਦੇ ਹੁਣ ਅੱਗੇ ਤੇ ਮਿਲਦੇ ਗਾਂਹ ਜਾ ਕੇ। ਫਿਰ ਚਾਹ ਚੂ ਪੀਨੇ, ਰੋਟੀ ਪਾਣੀ ਖਾ ਲਿਆ ਵਾ ਤੇ ਗਾਂਹ ਜਾ ਕੇ ਟੱਕਰਦੇ ਹੁਣ। ਚਲੋ ਠੀਕ ਆ, ਬਾਏ ਬਾਏ। ਕੰਮ ਹੋ ਗਿਆ ਖਰਾਬ, ਸ਼ੁਰਤ ਨੇ ਫੜ ਲਿਆ ਪਾਸਪੋਰਟ ਤੇ ਉਹ ਖੜਾ ਹੀ ਗਾਟਾ ਲਾ ਕੇ। ਹੁਣ ਕੀ ਕਰਨ ਲੱਗਾ ਇਹਨੂੰ?
ਕਹਿੰਦਾ ਇਹਨੂੰ ਪਤਾ ਕੀ ਕਹੇ, ਤੂੰ ਤੂੰ ਆਹ ਲਗਾਉਣੀ ਆ, ਇਹ ਬਲੈਤ ਨੂੰ ਜਾਣਾ ਸੀ ਜਾ ਕੇ ਕਹੇ।
ਹਾਂ, ਕਿਤੇ ਜਾਣਾ? ਦੰਦਾ ਵਲਾਇਤ ਨੂੰ ਜਾਣਾ, ਐਵੇਂ ਫੜ ਲਿਆ ਇਹਨੇ ਪਾਸਪੋਰਟ। ਕੱਢੂ ਗਾਣਾ, ਕੱਢੂ ਗਾਣਾ ਫੇਰ ਇੱਕ ਵਾਰੀ ਹੋਰ ਨਾ ਲੱਗੂ ਵਿੱਚ ਹੈ। ਉਹ ਕੁੜੇ ਤਾਂ ਵੀ ਇਹਨੂੰ
ਨਾ ਨਹੀਂ ਪਤਾ ਲੱਗੇ, ਪਤਾ ਨਹੀਂ ਜੂਗਾ ਮੈਂ।
ਲੈ ਆਂਦੀ ਹੁਣ ਪੈਪ ਵਾਲੀ ਦੋ ਵਾਰ ਚੱਲ ਜਾਣਾ, ਫੇਰ ਹੋ ਜਾਣੇ।
ਆ ਕਿੱਥੇ ਨਹੀਂ ਹੁੰਦਾ।
ਕੀ ਇੱਥੇ ਹੀ ਲੱਗਣਾ ਸਾਡਾ ਆ ਜਾਣਾ ਰਹਿੰਦਾ। ਕਰਦੀ ਇਹਨੂੰ ਬੰਦ। ਚਾਬੀਆਂ ਲਿਆਵਾਂ ਸੈੱਟ।
ਹੈਗਾ ਸਾਰਾ ਕੁਝ ਹੈਗਾ।
ਚਲੋ ਠੀਕ ਆ, ਕਰ ਲਈਏ ਸੈੱਟ ਬੈਟ ਨੂੰ ਦੋ ਵਾਰ ਤੇ ਮਿਲਦੇ ਫਿਰ ਬਾਅਦ ਚੋਂ। ਤੁਰਨ ਲੱਗੇ ਹਲੇ ਤਾਂ ਸ਼ੁਰਤ ਅੱਗੇ ਖੜਾ, ਕਹਿੰਦਾ ਆ ਜਾਓ, ਕੋਈ ਨਹੀਂ, ਮੈਂ ਅੱਗੇ ਖੜਾ। ਤੇ ਉਹ ਕਹਿੰਦਾ ਮਕੈਨਿਕ ਲੈ ਕੇ ਆਓ ਇੱਥੇ ਤੇ ਇਹਨੂੰ ਸਹੀ ਕਰੋ। ਮੈਨੂੰ ਕਹਿੰਦਾ ਤੂੰ ਜਾ, ਤੇ ਹੁਣ ਇਦਾਂ ਛੱਡ ਕੇ ਥੋੜੀ ਨਾ ਜਾਣਾ ਆਪਾਂ ਬੰਦੇ ਆਪਣੇ ਨੂੰ। ਤੇ ਦੇਖਦੇ ਹੁਣ ਦੋ ਵਾਰ ਕਰਦੇ ਆ, ਫਿਰ ਥੋੜਾ ਹਨੇਰਾ ਹੁੰਦਾ, ਫਿਰ ਨਿਕਲਾਂਗੇ।
ਚਲੋ ਠੀਕ ਆ, ਮਿਲਦੇ ਫਿਰ ਬਾਅਦ ਚ, ਬਾਏ ਬਾਏ। ਲਓ ਤੇ ਦੋ ਵਾਰ ਕਰ ਲਈ ਆਪਾਂ ਐਨ ਪੂਰੀ ਕੰਪਲੀਟ, ਤੇ ਹੁਣ ਚੱਲਦੇ ਆਂ, ਦੇਖਦੇ ਆਂ। ਹੁਣ ਬਾਬਾ ਨਾਨਕ ਕਰੇ ਨਾ ਹੀ ਕਿਤੇ ਰੋਕੇ ਸ਼ੁਰਤਾ ਤਾਂ ਚੰਗੀ ਗੱਲ ਆ। ਤੇ ਚੱਲਦੇ ਆਂ ਹੁਣ, ਦੇਖਦੇ ਆਂ ਕਿੱਥੇ ਤੱਕ ਜਾਂਦੇ, ਕਿੱਥੋਂ ਤੱਕ ਨਹੀਂ, ਤੇ ਹੌਲੀ ਹੌਲੀ ਜਾਵਾਂਗੇ ਤੇ ਮਿਲਦੇ ਆਂ, ਚੜ੍ਹਦੇ ਆਂ ਰੋਡ ਤੇ। ਤੇ ਬਾਏ ਬਾਏ। ਅੱਜ ਦਾ ਵਲੌਗ ਜੋਤ ਦੀ ਗੱਡੀ ਟੋ ਬਾਰ ਤੇ ਹੀ ਆਪਣਾ, ਬਸ Dubai ਪਹੁੰਚਾਉਣਾ ਜੋਤ ਨੂੰ ਆਪਾਂ। Bye bye. ਹਾਂਜੀ, ਕਿੱਦਾਂ ਹਾਲ ਚਾਲ? ਤੇ ਆਪਾਂ ਪਹੁੰਚ ਗਏ ਆ ਚਾਰ ਸੌ ਵਾਲੇ ਪੰਪਾਂ ਤੇ। ਠੰਡ ਹੋ ਗਈ ਬਹੁਤ। ਉਹ ਖੜੇ ਟਰੱਕ ਆਪਣੇ, ਤੇ ਆਪਾਂ ਜਾਣਾ ਸਿੱਧੇ ਆ। ਤੇ ਹੁਣ ਰੋਟੀ ਆਪਾਂ ਖਾਣੀ ਨਹੀਂ ਫਿਰ, ਕਿਉਂਕਿ ਰਾਤ ਨੂੰ ਨੀਂਦ ਆਉਣ ਲੱਗ ਪੈਣੀ ਆ। ਤੇ ਆਪਾਂ ਇੱਥੋਂ ਹੁਣ ਕੌਫੀ ਲੱਗੇ ਚੱਕਣ, ਤੇ ਹਵਾ ਬਹੁਤ ਜ਼ਿਆਦਾ ਠੰਡੀ ਚੱਲਦੀ ਪਈ ਹੈ। ਜੋਤ?
ਉਹ ਦੂਜਾ ਖੰਡ ਕਿਹੜੀ ਖੰਡ ਮਿੱਠਾ ਜ਼ਿਆਦਾ ਘੱਟ?
ਮਿੱਠਾ ਨਾਰਮਲ ਜਿਹਾ ਰੱਖ ਲੈ ਇਹਨੂੰ।
ਨਾਰਮਲ ਹੀ ਗਿਆ।
ਠੰਡ ਹੀ ਬੜੀ ਹੋਈ। ਤੂੰ ਤਾਂ ਕੋਟੀ ਬੜੀ ਚਾੜੀ ਆ, ਮੈਂ ਤਾਂ ਲੋਈ ਲੈ ਕੇ ਉਤਰਿਆ ਸੀ ਕਰ।
ਨਾਲ ਕੀ ਖਾਣਾ?
ਓਏ ਮੇਰੇ ਦੰਦ ਵੱਜਣ ਵਾਲਾ ਕੰਮ ਹੋ ਗਿਆ। ਲੋਈ ਉੱਡੀ ਜਾਂਦੀ ਆ।
ਹਾਂ ਹਾਂ, ਟੂ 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 ਆਈਵਾ।
ਖਾਣਾ ਕੀ ਨਾਲ ਹੁਣ?
ਨਾਲ ਉਹੀ ਆ ਆਪਣੇ ਸੈਂਡਵਿਚ ਇੱਕ
ਮੇਰਾ ਸਿਰ ਨਿੱਘਾ ਹੋਇਆ ਪਤਾ। ਕਿਹੜਾ ਕੈਫੇ ਆ ਇਹ?
ਜਾਂ ਫਿਰ
ਇੱਕ ਤਾਂ ਅੰਗਰੇਜ਼ੀ ਨਹੀਂ ਆਉਂਦੀ, ਆਪੇ ਪੜ੍ਹ ਲੂੰ। ਦੁੱਧ ਕੈਫੇ ਕਿਹੜਾ ਹੈ?
ਮੈਂ ਕੀ ਪਤਾ ਨਹੀਂ ਕਿਹੜਾ ਜਿਹੜਾ ਹੈਗਾ ਉਹ
ਸਿੱਧੇ ਜਾਣਾ ਹੁਣ?
ਪੰਗੇ ਦਵਾਈ ਦਿੰਦੀ ਆ ਉਹ।
ਨਹੀਂ, ਹੁਣ ਡਬਲ ਸ਼ਾਟ ਲਈ ਕਿ ਸਿੰਗਲ?
ਸਿੰਗਲ ਹੀ ਆ, ਦੁੱਧ ਵਾਲੀ ਆ। ਆਪਾਂ ਕਰਨਾ, ਆਪਾਂ ਕਿਹੜਾ ਰਾਤ ਲਾਉਣੀ ਆ?
ਨਾ।
ਦੋ ਵਜੇ ਤੱਕ ਚਲਾਉਣੀ ਆ। ਕਾ ਫਲੂਸ ਕਾ ਕਾ ਫਲੂਸ।
ਖਲਾਸ।
ਹੈਲੋ, ਉਹ ਫੀ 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 ਕਲੀਅਰ।
ਵਾਹਿਦ ਹੈ ਸੇਮ ਸੇਮ ਵਾਹਿਦ ਸੈਂਡਵਿਚ। ਖਲਾਸ ਮੌਜੂਦ ਕੁਐਸ।
ਚੱਲ ਆ ਜਾ।
ਸ਼ੁਕਰਾਨ। ਸੇ ਹਾਈ ਹੈ।
ਪੀਣੀ ਸੌਖੀ ਆ ਕਿਤੇ ਠੰਡ ਚ।
ਪੀਣੀ ਤਾਂ ਔਖੀ ਆ। ਸ਼ੂਗਰ ਚੈੱਕ ਕੀਤੀ ਕੋ ਬਰਾਊਨ ਸ਼ੂਗਰ ਪਾਉਣੀ ਪਊ ਜਾ ਕੇ ਦੇਖ ਲਾ ਹੁਣੇ।
ਸਹੀ ਆ, ਬਿਲਕੁਲ ਸਹੀ ਆ।
ਆਪਾਂ ਚੱਕ ਲਈ ਕੌਫੀ ਤੇ ਚੱਲਦੇ ਹੁਣ।
ਹਾਂਜੀ, ਉਹਦੇ ਜਾਂਦਾ
ਪੁੱਛ ਲਾ, ਲੱਗ ਜਾਣਾ ਪਤਾ। ਇਹ ਹੈਗਾ ਅਲਦਰੀਸ ਵਾਲਾ ਪੰਪ।
ਸਾਡੀ ਗੱਡੀ ਡਿਲੀਵਰ ਆ ਸਾਡੇ ਤੋਂ, ਗੱਡੀ ਟੋ ਪਾ ਲਿਆ ਤੇ ਸਵੇਰੇ ਜਦੋਂ ਨਾਲ ਨੌ ਸੌ ਬਾਰਾਂ ਵਾਲੀ ਗੱਡੀ ਦੋ ਵਾਰ
ਛੱਡੂ ਕਿ ਨਹੀਂ? ਨਹੀਂ ਨਹੀਂ, Dubai ਦੀ ਗੱਡੀ
ਦੋ ਵਾਰ ਆ ਗੱਡੀ।
ਟੋ ਬਾਰ ਕੀਤੀ ਹੋਈ ਆ।
ਤੇ ਸਤਾ ਨਹੀਂ ਛੱਡਦਾ ਬੰਦਾ, ਚੰਗਾ ਹੋਵੇ ਤਾਂ ਉਦੋਂ ਲੱਗੇ ਵੀ ਜਾਂਦੇ ਸੀ ਤਾਂ।
ਚਲੋ ਠੀਕ ਆ, ਮਿਲਦੇ ਆ ਫਿਰ ਬਾਅਦ ਚੋਂ, ਪੀ ਲਈਏ ਚਾय ਸ਼ਾय। ਓਕੇ ਜੀ। ਠੰਡ ਇੰਨੀ ਆ ਤੇ ਗੱਡੀਆਂ ਡੀਜ਼ਲ ਖਾ ਗਈਆਂ ਬਹੁਤ, ਤੇ ਹੁਣ ਇਸ ਕਰਕੇ ਆਪਾਂ ਕਿਹਾ ਪੰਪ ਤੋਂ ਭਰਾ ਲਈਏ ਡੀਜ਼ਲ ਥੋੜਾ। ਤੇ ਠੰਡ ਬਹੁਤ ਆ ਬਾਹਰ, ਉਤੋਂ ਦਿਲ ਨਹੀਂ ਕੀਤਾ ਤੇ ਅੰਦਰੇ ਬੈਠਾ ਮੈਂ ਤਾਂ। ਬਾਕੀ ਇੱਦਾਂ ਹੀ ਉਹਨੂੰ ਕਹਿ ਤਾ, ਮੈਂ ਕਿਹਾ ਤੇਲ ਪਾ ਦੇ ਪੰਪ ਤੋਂ। ਚੱਲ ਰਿਹਾ ਕੰਮ। ਔਰੇਂਜ ਔਰੇਂਜ ਵਾਲਿਆਂ ਦਾ ਪੰਪ ਆ ਇਹ। ਬਾਕੀ ਹੁਣ ਰਿਆਦ ਤੋਂ ਜਾ ਕੇ ਕਰਾਵਾਂਗੇ ਟੈਂਕ ਫੁੱਲ। ਦੋ ਢਾਈ ਸੌ ਲੀਟਰ ਆਪਾਂ ਇੱਥੋਂ ਪਵਾ ਲੈਣਾ। ਇੱਧਰ ਕਾਰਾਂ ਦਾ ਪਾਉਂਦੇ ਆ ਇਹ ਸਾਈਡ, ਇੱਧਰ ਕਾਰਾਂ ਦਾ ਆ, ਇਹ ਟਰੱਕਾਂ ਦਾ ਪਾਉਂਦੇ ਆ। ਹਾਂਜੀ, ਕਿੱਦਾਂ, ਕੀ ਹਾਲ ਚਾਲ ਸਾਰਿਆਂ ਦਾ? ਵਧੀਆ। ਤੇ ਆਪਾਂ ਆ ਗਏ ਆ ਖਰਜ ਤੋਂ ਲੈਫਟ ਮਾਰ ਕੇ, ਤੇਲ ਤੂਲ ਹੁਣ ਭਰਾਵਾਂਗੇ ਇੱਥੋਂ ਪੰਪ ਤੋਂ। ਸਵੇਰੇ ਪਹੁੰਚੇ ਆਪਾਂ ਇੱਥੇ ਪੰਜ ਵਜੇ, ਪੰਜ ਵਜੇ ਪਹੁੰਚ ਗਏ ਤੇ ਸੌਂ ਗਏ ਸੀਗੇ। ਤੇ ਹੁਣ ਇੱਥੋਂ ਅਸੀਂ ਚਾਹ ਚੂ ਚੱਕੀ ਆ, ਚਾਹ ਚੱਕ ਕੇ ਤੇ ਰਾਤੀ ਵਾਹਵਾ ਖੱਜਲ ਹੋਏ ਹੈ। ਕਰ ਲਾ ਚੈੱਕ। ਤੇ ਕੱਲ ਤੁਰੇ ਸੀਗੇ ਉੱਥੋਂ ਆਪਾਂ ਤਕਰੀਬਨ ਬਾਰਾਂ ਬਾਰਾਂ ਵਜੇ ਦੁਪਹਿਰੇ ਤੁਰੇ ਸੀਗੇ ਤੇ ਸਵੇਰ ਪੰਜ ਵਜੇ ਆਪਾਂ ਬਰਾਬਰ ਨੋ ਐਂਟਰੀ ਪਾਰ ਕੀਤੀ ਤੇ ਫਿਰ ਸਵੇਰੇ ਸੌਂ ਗਏ ਸੀਗੇ। ਉੱਠ ਕੇ ਹੁਣ ਇੱਥੇ ਆਏ ਆ ਤੇ ਹੁਣ ਇੱਥੋਂ ਤੇਲ ਤੂਲ ਭਰਾ ਲੈਂਦੇ ਆ, ਰੋਟੀ ਪਾਣੀ ਖਾ ਲਿਆ। ਗੱਡੀਆਂ ਵਾਸ਼ ਕਰਾਉਣ ਵਾਲੀਆਂ ਹੋਈਆਂ ਪਈਆਂ, ਤਿੰਨ ਟ੍ਰਿਪ ਹੋ ਗਿਆ, ਵਾਸ਼ ਹੀ ਨਹੀਂ ਕਰਾਈ। ਤੇ ਇੱਥੇ ਰੇਟ ਦੇਖੋ ਤਰੇਹਠ ਪੈਸੇ ਆ ਡੀਜ਼ਲ, ਤੇ ਆਪਣੇ ਇੰਡੀਆ ਦੇਖ ਲਓ ਕਿੰਨਾ ਮਹਿੰਗਾ ਆ। ਤੇ ਡੀਜ਼ਲ ਤਰੇਹਠ ਪੈਸੇ ਆ ਤੇ ਜਿਹੜਾ ਪੈਟਰੋਲ ਆ, ਤੇ ਜਿਹੜਾ ਪੈਟਰੋਲ ਆ, ਪੈਟਰੋਲ ਹੈਗਾ ਆ ਕੋਈ ਦੋ ਰੁਪਈਏ ਪੰਦਰਾਂ ਪੈਸੇ, ਦੋ ਰੁਪਈਏ ਤਰੇਹਠ ਪੈਸੇ ਇੱਦਾਂ ਆ, ਤੇ ਡੀਜ਼ਲ ਇੱਥੇ ਤਰੇਹਠ ਪੈਸੇ ਆ। ਤੇ ਆਪਾਂ ਟੈਂਕ ਕਰਾ ਲੈਣਾ ਪੂਰਾ ਫੁੱਲ। ਹਾਂਜੀ, ਕਿੱਦਾਂ ਹਾਲ ਚਾਲ ਜੀ? ਤੇ ਆਪਾਂ ਆ ਗਏ ਆ ਇੱਕ ਸੌ ਪੈਂਹਠ ਵਾਲੇ ਪੰਪਾਂ ਤੇ। ਬਾਰਡਰ ਰਹਿ ਗਿਆ ਆਪਾਂ ਨੂੰ ਤਕਰੀਬਨ ਇੱਕ ਸੌ ਪੈਂਹਠ ਕਿਲੋਮੀਟਰ ਰਹਿ ਗਿਆ ਆ। ਤੇ ਆਪਾਂ ਇੱਕ ਸੌ ਪੈਂਹਠ ਵਾਲੇ ਪੰਪ ਤੇ ਆ ਗਏ ਆ, ਇੱਥੇ ਰੁਕੇ ਆ। ਜੋਤ ਕਹਿੰਦਾ ਚਾਹ ਪੀਣੀ ਆ ਤੇ ਬਸ ਇੱਥੋਂ ਬਾਰਡਰ ਇੱਕ ਸੌ ਪੈਂਹਠ ਕਿਲੋਮੀਟਰ ਰਹਿ ਗਿਆ ਆ। ਗੱਡੀਆਂ ਆਪਾਂ ਰੋਡ ਦੇ ਉੱਤੇ ਲਾਤੀਆਂ ਕਿਉਂਕਿ ਫਿਰ ਟੋ ਬਾਰ ਕੀਤੀ ਆ ਗੱਡੀ ਕਰਕੇ ਨਾ, ਫਿਰ ਪਾਰਕਿੰਗ ਚੋਂ ਕੱਢਣੀ ਔਖੀ ਆ, ਇਸ ਕਰਕੇ। ਹੁਣ ਬਾਕੀ ਚੱਲਾਂਗੇ ਬਾਰਡਰ ਤੇ, ਦੇਖਦੇ ਆ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਰਸ਼ ਪਿਆ, ਕਿੰਨਾ ਕੁ ਨਹੀਂ। ਵੈਸੇ ਪੰਪ ਆ ਇਹ ਇੱਕ ਸੌ ਪੈਂਹਠ ਵਾਲਾ ਤੇ ਇਹ ਬੰਦ ਆ, ਇੱਥੇ ਤੇਲ ਤੂਲ ਨਹੀਂ ਪੈਂਦਾ, ਇਕੱਲਾ ਹੋਟਲ ਆ ਇੱਥੇ ਰੋਟੀ ਲਈ, ਰੋਟੀ ਵਾਸਤੇ ਹੋਟਲ ਆ, ਰੋਟੀ ਰੋਟੀ ਖਾਣ ਨੂੰ। ਪਹਿਲਾਂ ਇੱਥੇ ਲਾਈਟਾਂ ਲੂਟਾਂ ਚੱਲਦੀਆਂ ਹੁੰਦੀਆਂ ਸੀਗੀਆਂ ਤੇ ਹੁਣ ਲਾਈਟਾਂ ਲੂਟਾਂ ਵੀ ਨਹੀਂ ਜਗਦੀਆਂ। ਵੈਸੇ ਮੇਰੇ ਹਿਸਾਬ ਨਾਲ ਪੈਂਦਾ ਸ਼ਾਇਦ ਕਾਰਾਂ 'ਚ ਵੀ ਨਹੀਂ, ਬੰਦ ਆ, ਬੰਦ ਆ ਹਾਂ।
ਇਹ ਕੱਚੀ ਪਾਰਕਿੰਗ ਆ, ਰਾਤ ਨੂੰ ਇਹ ਫੁੱਲ ਹੀ ਹੁੰਦੀ ਲਗਭਗ ਸਾਰੀ। ਇਹ ਪੰਪ ਆ ਉਹ ਸਾਹਮਣੇ ਜਿੱਥੇ ਲਾਈਟ ਜਗਦੀ, ਇਹ ਵਾਲਾ ਹੋਟਲ ਆ ਹਨਾ। ਚੱਲੀਏ?
ਪਾਣੀ ਨਾਲ ਕਰ ਚਾਹ ਲੈ ਲਾ, ਲੈ ਲਾ ਅੱਧੀ, ਇੰਨੀ ਪੀਤੀ ਨਹੀਂ ਜਾਣੀ।
ਮੈਂ ਨਹੀਂ ਪੀਣੀ, ਮੈਂ ਨਹੀਂ ਪੀਣੀ। ਭੱਜ ਤੂੰ।
ਚੱਲ ਤੌਰ
ਹਨੇਰਾ ਹੋ ਗਿਆ ਆ, ਲਾਈਟਾਂ ਜਗਾ ਲਈਏ ਆਪਾਂ। ਤੇ ਚਲੋ ਚੱਲਦੇ ਆ ਹੁਣ, ਬਸ ਇੱਥੋਂ ਦੋ ਕੁ ਘੰਟੇ ਲੱਗਣੇ ਆਪਾਂ ਨੂੰ, ਹਵਾ ਚੱਲਦੀ ਆ, ਦੋ ਘੰਟੇ ਲੱਗਣੇ ਆ ਤੇ ਪਹੁੰਚਦੇ ਆ ਬਾਰਡਰ ਤੇ, ਫਿਰ ਪੇਪਰ ਉੱਪਰ ਦੇਵਾਂਗੇ, ਰੋਟੀ ਪਾਣੀ ਖਾਵਾਂਗੇ ਉੱਥੇ ਜਾ ਕੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਰੇ ਜਾਣੇ। ਤੇ ਚੱਲਾਂਗੇ ਕਿਸੇ ਦਿਨ ਹੁਣ ਆਪਾਂ Dubai ਘੁੰਮਣ, ਤੇ ਹੁਣ ਇਸ ਵਲੌਗ ਤੋਂ ਬਾਅਦ ਦੇਖਾਂਗੇ ਜਾਂ ਤਾਂ ਘੁੰਮਣ ਦਾ ਵਲੌਗ ਬਣਾਵਾਂਗੇ, ਤੇ ਜੇ ਹੋ ਸਕਿਆ ਤਾਂ ਕਿਤੇ ਹੋਰ ਕੁਵੈਤ ਬਹਿਰੀਨ ਨੂੰ ਜਾਂ ਆਪਾਂ ਗਏ ਤਾਂ ਫਿਰ ਉੱਧਰ ਦਾ ਬਣਾਵਾਂਗੇ ਜਾਂ। ਤੇ ਮਿਲਦੇ ਤੁਹਾਨੂੰ ਬਾਅਦ ਚ ਫਿਰ, ਓਕੇ ਬਾਏ ਬਾਏ ਜੀ। ਕਿੱਦਾਂ? ਤੇ ਆਪਾਂ ਪਹੁੰਚ ਗਏ ਹਾਂ ਬਾਰਡਰ ਤੇ, ਹੋਟਲ ਤੇ ਆ, ਰੋਟੀ ਰੋਟੀ ਲੱਗੇ ਖਾਣ ਹੁਣ। ਤੇ ਪੇਪਰ ਆਪਾਂ ਭੇਜ ਦਿੱਤੇ ਆ, ਪੇਪਰ ਭੇਜਤੇ ਤੇ ਹੁਣ ਦੇਖਦੇ ਆ ਕਦੋਂ ਆਉਂਦੇ ਕਦੋਂ ਨਹੀਂ। ਤੇ ਇੱਥੋਂ ਤੇਲ ਪਾਉਣਾ ਪੰਪ ਤੋਂ, ਆਪਾਂ ਵੇਟ ਕਰਾਂਗੇ, ਜਦੋਂ ਫਾਸਾ ਆ ਗਿਆ, ਪੇਪਰ ਆ ਗਿਆ, ਫਿਰ ਚੱਲਾਂਗੇ ਅੰਦਰ। ਤੇ ਜੋ ਦਿਆ ਪੁੱਛਣ ਪੀਜ਼ਾ,
ਇਹ ਵੈਸੇ ਮਿਲਦਾ ਹੈ।
ਇਹੀ ਕਹਿੰਦਾ ਮੈਂ ਤਾਂ ਪਹਿਲੀ ਵਾਰੀ ਖਾਣਾ, ਦੇਖਦੇ ਆ ਮਿਲਦਾ ਕਿ ਨਹੀਂ। ਹੈਗਾ ਜੋਤ ਦੱਸ ਹੁਣ ਹੈ
ਹੈ ਨਹੀਂਗਾ ਕਹਿੰਦੇ ਮੁੱਕਾ
ਫੇਰ ਹੁਣ ਕੀ ਕਹਿ ਕੇ ਆਇਆ?
ਪੀਏ ਗਿਆ ਹੈ ਵੱਡਾ ਹੋਟਲ
ਨਾਨ ਵੈਜ ਕਿ ਵੈਜ?
ਵੈਜ ਵੈਜ ਪੈਸੇ ਖੂਬ ਪਾਈ ਜਾ ਤੇ ਭੈਣ ਚੋ
ਪੈਸੇ ਨਹੀਂ ਖੂਹ ਪੈਂਦੇ, ਪੈਸੇ ਨਹੀਂ ਖੂਹ ਪੈਂਦੇ।
ਹੈ। ਫੋਨ ਕਦੋਂ ਲਿਆ ਹੁਣ?
ਇਹ ਪਹਿਲਾਂ ਦਾ ਹੀ ਹੈ ਫੋਨ,
ਉਹ ਜੋ ਗ੍ਰੈਂਡ ਚੋਂ ਕਿਹੜਾ ਲਿਆ ਫਿਰ? ਆਹ ਲਿਆ ਸੀ।
ਆਹ ਵਾਲਾ ਆਹ ਪਹਿਲਾਂ ਦਾ ਹੀ ਆ,
ਉਹਨਾਂ ਦਾ ਤੇ ਕਿੱਥੇ ਆ ਹੁਣ ਲਿਆ।
ਪਹਿਲਾਂ ਦਾ ਆ ਸੱਚੀ। ਹਾਂਜੀ ਕਿੱਦਾਂ? ਤੇ ਆਪਾਂ ਆ ਗਏ ਆ ਸਿੱਲੇ, ਤੇ ਗੱਡੀ ਟਰਾਲਾ ਜੋਤ ਦਾ ਕੱਟ ਦਿੱਤਾ ਇੱਥੇ। ਹੁਣ ਇੱਥੇ ਕੰਪਨੀ ਦਾ ਲੋ ਪੈਡ ਆਊਗਾ ਤੇ ਉੱਤੇ ਫਿਰ ਟੋਬਰ ਹੋ ਗਏ, ਲੋਡ ਹੋ ਕੇ ਗੱਡੀ ਜਾਊਗੀ, ਤੇ ਗੱਡੀ ਲੈ ਕੇ ਆਊਗਾ ਐਕਸਟਰਾ ਇੱਕ ਨਾਲ, ਤੇ ਉਸ ਤੋਂ ਬਾਅਦ ਜੋਤ ਟਰਾਲਾ ਪਾ ਕੇ ਲੈ ਕੇ ਜਾਊਗਾ ਉਹ, ਤੇ ਗੱਡੀ ਜਾਊਗੀ ਜੋਤ ਦੀ ਲੋ ਪੈਡ ਤੇ। ਤੇ ਆਪਾਂ ਲੱਗੇ ਆ ਹਾਰਨ ਲਵਾਉਣ, ਕਿਉਂਕਿ ਬਹੁਤ ਔਖੇ ਆਏ ਆ, ਹਾਰਨ ਖਰਾਬ ਹੋ ਗਿਆ ਸੀਗਾ ਤੇ ਛੋਟਾ ਲੱਗਾ ਸੀ ਵੈਸੇ ਵੀ। ਤੇ Dubai ਆਪਾਂ ਐਂਟਰ ਹੋ ਗਏ ਆ, ਤੇ ਹਾਰਨ ਹੂਰਨ ਲਵਾ ਕੇ ਫਿਰ ਨਿਕਲਦੇ ਆ, ਫਿਰ ਚੱਲਾਂਗੇ ਆਫਲੋਡਿੰਗ ਪੁਆਇੰਟ ਤੇ, ਤੇ ਮਿਲਦੇ ਆ ਫਿਰ ਉੱਥੇ ਜਾ ਕਰਕੇ ਖਾਲੀ, ਫਿਰ ਉੱਥੇ ਜਾ ਕੇ ਕਰਾਂਗੇ ਆਪਾਂ ਵਲੌਗ the and. ਤੇ ਹੋਰ ਸਾਰੇ ਕੈਂਪ ਹਾਂਜੀ, ਕਿੱਦਾਂ? ਤੇ ਆਪਾਂ ਆ ਗਏ ਆ ਆਫਲੋਡਿੰਗ ਪੁਆਇੰਟ ਤੇ, ਜਿੱਥੇ ਗੱਡੀ ਖਾਲੀ ਹੋਣੀ ਆ ਤੇ ਨੈਸ਼ਨਲ ਫੂਡ ਕੰਪਨੀ ਆ। ਤੇ ਆਜੋ। ਇਹ ਕੰਪਨੀ ਆ ਜਿੱਥੇ ਆਪਣਾ ਖਾਲੀ ਹੋਣਾ ਲੋਡ, ਐਨ ਐਫ ਪੀ ਸੀ। ਇਹ ਗੇਟ ਆ, ਇੱਥੇ ਆਪਣਾ ਕੰਪਨੀ ਨਾਮ ਤੇ ਆਪਣਾ ਨਾਮ ਦੱਸਣਾ ਪੈਂਦਾ ਹੈ। ਤੇ ਸਾਊਦੀ ਦੀਆਂ ਗੱਡੀਆਂ ਵੀ ਇੱਥੇ ਖਾਲੀ ਹੁੰਦੀਆਂ। ਉਹ ਟ੍ਰੇਲਰ ਜਿਹੜੇ ਕੱਟ ਕੀਤੇ ਹੋਏ ਸਾਊਦੀ ਦੀ ਗੱਡੀ ਦੇ ਆ ਸਾਰੇ। ਤੇ ਟਰੱਕ ਆਪਣਾ ਹੈ ਨਹੀਂ ਖਾਲੀ ਹੋਣਾ ਹੁਣ, ਕਿਉਂਕਿ ਜਿਹੜਾ ਆਪਣਾ ਸਮਾਨ ਦਾ ਡਿਲੀਵਰੀ ਨੋਟ ਸੀਗਾ ਉਹ ਰਹਿ ਗਿਆ ਜੋਤ ਕੋ, ਤੇ ਜੋਤ ਹੈਗਾ ਬਾਰਡਰ ਤੇ, ਉਹਨੇ ਹੁਣ ਨਿਕਲਣਾ ਆ। ਹੁਣ ਉਹ ਗੱਡੀ ਲੋ ਪੈਡ ਤੇ ਚੜਾਉਂਦਾ ਪਿਆ ਸੀ, ਮੈਂ ਕਾਲ ਕੀਤੀ ਸੀ ਉਹਨੂੰ। ਤੇ ਹੁਣ ਜੋਤ ਆਊਗਾ ਤੇ ਫੇਰ ਹੀ ਆਪਣਾ ਟਰੱਕ ਖਾਲੀ ਹੋਊਗਾ। ਤੇ ਆਪਾਂ ਹੁਣ ਕਰਦੇ ਆਂ ਰੈਸਟਾਂ, ਤੇ ਸੁਬਾਹ ਆਉਂਦਾ ਜੋਤ ਤੇ ਫਿਰ ਕਰਾਉਂਦੇ ਆ ਟਰੱਕ ਖਾਲੀ। ਤੇ ਮਿਲਦੇ ਸਵੇਰ ਨੂੰ ਤੁਹਾਨੂੰ। Okay, bye bye. ਕਿੱਦਾਂ, ਕੀ ਹਾਲ ਚਾਲ? ਤੇ ਜੋਤ ਆ ਗਿਆ ਆ, ਪੇਪਰ ਆਪਾਂ ਨੂੰ ਦੇ ਦਿੱਤੇ ਨੇ ਤੇ ਗੱਡੀ ਹੁਣ ਕਰਾਉਂਦੇ ਆ ਆਪਾਂ ਆਫਲੋਡ, ਤੇ ਫਿਰ ਕਰਦੇ ਆ ਵਲੌਗ ਇੱਥੇ ਐਂਡ। ਤੇ ਸਾਰੇ ਜਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਫੋਨ ਬਾਕੀ ਲੋਡ ਦਾ ਆਪਾਂ ਨੂੰ ਆ ਗਿਆ ਇੱਥੇ ਖਾਲੀ ਕਰਕੇ, ਤੇ ਹੁਣ ਆਪਾਂ ਲੋਡ ਤੇ ਚੱਲ ਜਾਣਾ ਆ। ਤੇ ਜੋਤ ਦੀ ਗੱਡੀ ਹੋਣੀ ਦੂਜੇ ਬੰਨੇ ਖਾਲੀ ਤੇ ਆਪਣੀ ਹੋਣੀ ਆ ਇੱਥੇ ਖਾਲੀ। ਤੇ ਚੱਲਿਆ ਜੋਤ ਹੁਣ, ਤੇ ਇਹਨੇ ਕਰਾਉਣੀ ਆ ਗੱਡੀ ਦੂਜੇ ਬੰਨੇ ਖਾਲੀ। ਤੇ ਆਹ ਗੱਡੀ ਭੇਜੀ ਸੀਗੀ ਕੰਪਨੀ ਵਾਲਿਆਂ ਨੇ ਜੋਤ ਲਈ, ਤੇ ਇਹਦੇ ਵਾਲੀ ਗੱਡੀ ਲੋ ਪੈਡ ਤੇ ਹੋ ਗਈ ਆ, ਚਲੇਗੀ। ਉਹ ਵੀ ਮੈਂ ਵੀਡੀਓ ਪਾਉਂਗਾ ਵਿੱਚ।
ਫੁੱਟ ਸੋਲ।